ਵਾਲਾ ਰੁਪਿੰਦਰ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ, ਉਸ ਵੀਰ ਨੂੰ ਬੇਨਤੀ ਹੈ ਵੀ ਉਹ ਖੇਡ ਮੈਦਾਨ ਦੇ ਵਿੱਚ ਆ ਜਾਵੇ। Rupinder Doda.
Harpreet ਸੋਤਾ ਜੀ, ਉਹਨਾਂ ਦਾ ਵੱਡਾ ਯੋਗਦਾਨ ਹੈ। Rupinder Doda. ਹਾਂ ਵੀ ਸੁਖਰਾਜ, ਕਰ ਕੋਈ ਵੱਡਾ ਐਲਾਨ ਮੁੰਡੇ ਲਈ।
Rupinder Doda ਗਰਾਊਂਡ ਤੇ ਆਇਆ। ਲੈ ਵੀ ਲਾਈਵ ਵਾਲਾ ਕੈਮਰਾ ਫੋਕਸ ਕਰਦੀ ਰੁਪਿੰਦਰ ਤੇ। ਬਾਈ ਟੋਨੇ ਹੁਣਾਂ ਨੇ ਇੱਕ ਹੁਣੇ ਹੁਣੇ ਜਾਣਕਾਰੀ ਦਿੱਤੀ ਹੈ ਵੀ ਹਰਜੀਤ ਬਰਾੜ ਬਾਜੇ ਖਾਨੇ ਵਾਲਾ ਖੇਡ ਕਬੱਡੀ ਦੀ ਦੁਨੀਆ ਦਾ ਬਹੁਤ ਵੱਡਾ ਖਿਡਾਰੀ ਹੋਇਆ। ਹਰਜੀਤ ਬਰਾੜ ਬਾਜਾ ਖਾਨਾ, ਪੁਰਾਣੇ ਖਿਡਾਰੀ ਮੰਗ ਕਰ ਰਹੇ ਸੀ, ਇਲਾਕਾ ਮੰਗ ਕਰਦਾ ਸੀ, ਕਬੱਡੀ ਪ੍ਰੇਮੀ ਮੰਗ ਕਰਦੇ ਸੀ ਵੀ ਹਰਜੀਤ ਬਹੁਤ ਤਕੜੀ ਕਬੱਡੀ ਖੇਡਿਆ, ਦੁਨੀਆ ਜਾਣਦੀ ਹੈ ਤੇ ਹਰਜੀਤ ਦੇ ਨਾਂ ਦੇ ਉੱਪਰ ਸਮੇਂ ਦੀ ਮੰਗ ਹੈ ਵੀ ਕੋਈ ਵੱਡੀ ਟੀਮ ਬਣਨੀ ਚਾਹੀਦੀ ਹੈ। ਸੋ ਸਾਡੇ ਭਰਾ ਹੈਰੀ ਯੂਕੇ, ਰੇਸ਼ਮ ਗਿੱਲ ਜੰਗੀਆਣਾ, ਗੁਰਪ੍ਰੀਤ ਯੂਕੇ, ਸਵਰਨ ਆਸਟ੍ਰੇਲੀਆ, ਗੁਰਵਿੰਦਰ ਗਿੱਲ ਜੰਡਾਲੀ, ਸੁਖ ਘੋਲੀਆ, ਅਰਸ਼ ਆਹਲੂਵਾਲੀਆ, ਮੁਖਤਿਆਰ ਢਿੱਲੋਂ, ਭਿੰਦਾ ਬੜੈਂਗ ਕੈਨੇਡਾ, ਜੱਗਾ ਚੀਮਾ, ਸੁਰਜਣ ਤੂਰ, ਬੇਅੰਤ ਬਰਾੜ, ਪ੍ਰਜੀਤ ਬਰਾੜ, ਜੰਟਾ ਬਾਘਾ ਪੁਰਾਣਾ, ਬਿੱਟੂ ਲੰਡੇ, ਰਿੰਕੂ ਉੱਪਲ ਤੇ ਉਹਨਾਂ ਦੇ ਨਾਲ ਹਰਪ੍ਰੀਤ ਕੈਨੇਡਾ, ਮੱਖਣ ਸੈਦੋ ਕੈਨੇਡਾ ਤੇ ਲੰਡੇ ਵਾਲਾ ਜੰਟਾ ਕੈਨੇਡਾ ਤੋਂ, ਨਾਲ ਗਾਜੀ ਮਾਣੂਕੇ, ਗੁਰਭੇਜ ਮਾਣੂਕੇ ਤੇ ਨਾਲ ਸਾਡਾ ਵੀਰ ਮੰਨਾ ਸੰਧੂ, ਸ਼ੀਰਾ ਸ਼ੰਮੀਪੁਰ, ਬੰਤ ਨਿੱਜਰ, ਰਾਜੂ ਪੱਤੋ ਤੇ ਅਮਰਜੀਤ ਪੱਤੋ, ਇਹ ਸਾਰੇ ਭਰਾ ਰਲ ਕੇ ਐਲਾਨ ਕਰਾਉਂਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਰਜੀਤ ਬਾਜਾ ਖਾਨਾ ਕਬੱਡੀ ਕਲੱਬ ਮਾਲਵਾ ਨਾਮ ਦੇ ਉੱਪਰ ਇੱਕ ਬਹੁਤ ਵੱਡੀ ਟੀਮ ਬਣੇਗੀ। Rupinder Doda ਉਸ ਟੀਮ ਦਾ ਮੇਨ ਮੈਂਬਰ ਹੋਵੇਗਾ ਤੇ ਸੰਦੀਪ ਦੋਦਾ ਮੇਨ ਹੋਵੇਗਾ। ਇਹਨਾਂ ਦੋਨਾਂ ਨੌਜਵਾਨਾਂ ਨੂੰ ਆਉਣ ਵਾਲੇ ਕਿਸੇ ਵੱਡੇ ਮੇਲੇ ਤੇ ਇਹਨਾਂ ਸਾਰੇ ਪ੍ਰਮੋਟਰਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ।
ਤਾੜੀਆਂ ਮਾਰ ਦਿਓ ਜ਼ੋਰਦਾਰ ਜੀ। ਬੁਲਟ ਮੋਟਰਸਾਈਕਲ ਰੁਪਿੰਦਰ ਦੋਦੇ ਲਈ।